ਲਿਖਤ ਘਰ ਆਈ ਇਹਦੀ, ਇੱਥੇ ਰੂੜੀਆਂ ਤੇ ਹੀ ਮਰਨਾ ਸੀ ਇਹਨੇ। ਹਾਂ, ਇਹ ਨਸ਼ੇ ਵਾਲਿਆਂ ਦਾ ਫਿਰ ਇਹੀ ਹਾਲ ਹੁੰਦਾ।
ਕਈਆਂ ਦੀ ਮਿਲਦੀ ਨਹੀਂ, ਕੀ ਕਰੂਗਾ ਅਗਲਾ?
ਹਾਂਜੀ,
ਸਹੀ ਹੈ।
ਅਸੀਂ ਖਾਣੀ ਕਿੰਨਾ ਕਿਹਨੂੰ ਰਾਤ ਭਾਲਿਆ, ਇੱਕ ਦਾ ਤੇ ਨਾ ਖਾਈਏ, ਇਹਨਾਂ ਨੂੰ ਵੀ ਚਾਹੀਦਾ। ਹਾਂਜੀ, ਬਸ ਠੀਕ ਹੈ ਜੀ, ਜੋ ਸਾਡੇ ਨਾਲ ਹੋਇਆ ਤੇ ਉਹ ਅਸੀਂ ਆਪਦਾ ਕਰਦੇ ਹਾਂ ਅੱਗੇ। ਹਾਂ, ਨਹੀਂ ਨਹੀਂ, ਕੋਈ ਨਹੀਂ, ਸਰਕਾਰ ਕਰਾਂਗੇ ਅਸੀਂ ਇਹਨੂੰ, ਜੋ ਡਾਕਟਰੀ ਰਿਪੋਰਟ ਕਰਾਉਣੀ ਹੈ ਕਰਵਾ ਦਿਓ ਜੀ, ਜੇ ਤੁਹਾਡੇ ਜ਼ਰੀਏ ਕਰਨੀ ਹੈ ਤਾਂ ਤੁਸੀਂ ਕਰੋ, ਤੇ ਕੋਈ ਗੱਲ ਨਹੀਂ, ਤੇ ਤੁਸੀਂ ਕਰਵਾ ਦਿਓ ਜੀ।
ਸਾਡੇ ਜਰੀਏ ਹੋਊਗਾ, ਚੌਂਕੀ ਜਾ ਕੇ ਆਪ ਚ।
ਤੇ ਬਾਕੀ ਇਹਦਾ ਜਿਹੜਾ ਹੈਗਾ ਜੀ ਸਰਕਾਰ ਕਰ ਦਾਂਗੇ ਅਸੀਂ ਜੋ ਵੀ ਬਣਦਾ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਇਹਦੀ ਹੈਗੀ 31 ਕੁ ਸਾਲ ਦੀ ਹੈ।
ਇਹ ਕੀ ਉਹ ਦਾਰੂ ਪੀਂਦਾ ਸੀ, ਕੀ ਨਸ਼ਾ ਕਰਦਾ ਸੀ?
ਨਸ਼ੇ ਆਹੀ ਹੈ ਜੀ ਜਿਹੜੇ ਲੋਕ ਸਾਰੇ ਆਮ ਹੀ ਚੱਲੀ ਜਾਂਦੇ, ਖਾਸੀ ਕਰਕੇ ਇਹ ਕੋਈ ਵੱਖਰੀ ਚੀਜ਼ ਨਹੀਂ ਕਰ ਰਿਹਾ ਜੀ, ਇਹੀ ਚੱਲਦਾ ਜੀ।
ਹਾਂ, ਸਹੀ ਗੱਲ ਹੈ।
ਹਾਂਜੀ, ਸ਼ਰੇਆਮ ਚੱਲਦਾ, ਕੋਈ ਆਪਣੇ ਕੋਲ ਲੋਕਲ ਪੇਟ ਨਹੀਂ ਇਸ ਤੇ। ਹਾਂਜੀ ਹਾਂਜੀ, ਸਾਰੇ ਇੱਥੇ ਚੱਲਦੇ ਕਰਕੇ ਤਾਂ ਹੀ ਇਹ ਇੱਧਰ ਨੂੰ ਆਉਂਦੇ ਆ, ਤਾਂ ਹੀ ਮਰਦੇ ਆ ਇਹ।
ਅੱਜ ਜਿਹੜੀ ਡੈੱਡ ਬੋਡੀ ਮਿਲੀ ਕੀ?
ਅੱਜ ਸਵੇਰ ਤਕਰੀਬਨ 9 ਵਜੇ ਸਾਨੂੰ ਸਟੇਸ਼ਨ ਮਾਸਟਰ ਤੋਂ ਮੀਮੋ ਜਾਰੀ ਹੋਈ ਮਿਲੀ ਸੀ ਵੀ ਇੱਕ ਲਾਸ਼ ਹੈ ਜਿਹੜੀ ਵਿਅਕਤੀ ਦੀ ਰੇਲਵੇ ਦੀ ਖਾਲੀ ਜਗ੍ਹਾ ਪਈ ਨੇੜੇ ਰੇਲਵੇ ਫਾਟਕ ਬੁੜਾ ਗੁੱਜਰ ਦੇ ਨਜ਼ਦੀਕ ਪਈ ਹੈ। ਇਹਦੇ ਮੌਕੇ ਤੇ ਗਏ ਆ, ਮੌਕੇ ਤੇ ਪੁੱਜ ਕੇ ਵੇਖਿਆ ਕਾਫੀ ਇਕੱਠ ਸੀਗਾ। ਚੈੱਕ ਕੀਤਾ ਵੀ ਲਾਸ਼ ਹੈ ਜਿਹੜੀ ਬੰਦੇ ਨੇ ਕੋਈ ਤਕਰੀਬਨ ਰਾਤ ਨੂੰ ਜ਼ਿਆਦਾ ਗਰਮੀ ਹੋਣ ਕਾਰਨ ਜਾਂ ਕੋਈ ਨਸ਼ਾ ਵਗੈਰਾ ਕੀਤਾ ਹੋਣ ਕਾਰਨ ਉਹਦੀ ਮੌਤ ਹੋਈ ਜਾਂਦੀ ਹੈ। ਕਿਉਂ ਉਹ ਇੱਕ ਪੱਥਰ ਤੇ ਬੈਠਾ ਸੀ, ਉੱਥੋਂ ਡਿੱਗਣ ਕਾਰਨ ਉਹਦਾ ਜਿਹੜਾ ਮੂੰਹ ਇੱਕ ਥੱਲੇ ਪੱਥਰ ਤੇ ਵੱਜਿਆ, ਉਹਦੇ ਕਾਰਨ ਉਹਦਾ ਜਿਹੜਾ ਦੰਦ ਟੁੱਟਣ ਕਾਰਨ ਜਿਹੜਾ ਉਹਦਾ ਮੂੰਹ ਚੋਂ ਖੂਨ ਨਿਕਲ ਗਿਆ ਤੇ ਉਹ ਅੰਦਰ ਪੈਣ ਕਾਰਨ ਉਹ ਤਕਰੀਬਨ ਜਗਦਾ ਵੀ ਉਹਦੀ ਮੌਤ ਹੋਈ ਹੈ, ਜਿਹਦੀ ਕਾਰਵਾਈ 174 ਦੇ ਅਮਲ ਵਿੱਚ ਲਿਆਂਦੀ ਗਈ ਹੈ ਤੇ ਮੌਕੇ ਤੇ ਵਾਰਸ ਆ ਗਏ ਆ, ਉਹਨਾਂ ਦੇ ਬਿਆਨ ਲੈ ਕੇ ਜੋ ਵੀ।
ਕੀ ਨਾਮ ਸੀ, ਕਿੱਥੇ ਰਹਿਣ ਵਾਲੇ ਸੀ?
ਇਹਦਾ ਨਾਮ ਸੀਗਾ ਮ੍ਰਿਤਕ ਵੀਰਿੰਦਰ ਸਿੰਘ ਸਨ ਉਰਫ ਵੀਰੂ, ਸਨ ਆਫ ਲਛਮਣ ਸਿੰਘ, ਵਾਸੀ ਮੌੜ ਰੋਡ, ਸੁੰਦਰ ਨਗਰ, ਗਲੀ ਨੰਬਰ 13 PS city, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਕਿੰਨੀ ਕੁ ਉਮਰ ਸੀ ਇਹਦੀ? ਮੈਰਿਜ ਸੀ, ਕੁਆਰਾ ਸੀ?
ਇਹ ਮੈਰਿਜ ਹੋਈ ਸੀ, ਤਿੰਨ ਇਹਦੇ ਬੱਚੇ ਸੀ ਤੇ ਉਮਰ ਇਹਦੀ ਤਕਰੀਬਨ 31 ਕੁ ਸਾਲ ਸੀ, ਜੋ ਮਿਹਨਤ ਮਜ਼ਦੂਰੀ ਕਰਦਾ ਸੀਗਾ। ਜਿਹਦੀ ਹੁਣ ਲਾਸ਼ ਦਾ ਪੋਸਟਮਾਰਟਮ ਕਰਾ ਕੇ ਜਿਹੜੀ ਬਾਅਦ ਪੋਸਟਮਾਰਟਮ ਲਾਸ਼ ਜਿਹੜੀ ਸੰਸਕਾਰ ਲਈ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ।